ਕਹਿਣ ਲੱਗੇ, ਭਾਈ ਸੁਬੇਗ ਸਿੰਘ ਜੀ, ਤੁਹਾਡਾ ਪੁੱਤਰ ਮੰਨ ਗਿਆ। ਉਹ ਕਹਿੰਦਾ ਮੈਂ ਮੁਸਲਮਾਨ ਬਣਾਂਗਾ। ਉਹ ਕਹਿੰਦਾ ਮੈਨੂੰ ਨਹੀਂ ਯਕੀਨ ਆਉਂਦਾ, ਲਿਆਓ ਅੰਦਰ। ਜਦੋਂ ਅੰਦਰ ਲਿਆਂਦਾ, ਉਹਨੂੰ ਕੁੱਟਿਆ ਮਾਰਿਆ, ਜਵਾਨ ਪੁੱਤ ਜਦੋਂ ਹੱਡੀਆਂ ਤੋੜੀਆਂ, ਉਹਨੂੰ ਆਪਣੀ ਗੋਦ ਵਿੱਚ ਲੈ ਕੇ ਆਪਣੇ ਚਰਨ ਦੀ ਮਿੱਟੀ ਆਪਣੇ ਪੁੱਤ ਦੇ ਮੱਥੇ ਦੇ ਉੱਤੇ ਲਾ ਕੇ ਆਖਿਆ, ਕਹੋ ਸਤਨਾਮ ਸ੍ਰੀ ਵਾਹਿਗੁਰੂ। ਉਹਨਾਂ ਦੇ ਮਨ 'ਚ ਸੀ ਕਿ ਸੁੱਟ ਕੇ ਤੋੜ ਕੇ ਹੱਥ ਪੈਰ ਪੁੱਤ ਦੇ ਦੇ ਅਗਾੜੀ ਸੁੱਟਾਂਗੇ, ਜੇ ਪੁੱਤ ਨਾ ਮੰਨੂ ਤੇ ਇਹ ਤੇ ਮੰਨੇਗਾ ਨਾ ਕਿ ਮੈਂ ਮੁਸਲਮਾਨ ਬਣਦਾ। ਜਦੋਂ ਨਾਮ ਜਪਣ ਵਾਲੇ ਦੀ ਗੱਲ ਪਿਓ ਪੁੱਤ ਦੀ ਨਹੀਂ ਗੁਰਮੁਖ ਪਿਆਰੋ ਰਹਿ ਜਾਂਦੀ, ਜਿੱਥੇ ਗੁਰੂ ਆ ਜਾਂਦੇ। ਜਦੋਂ ਗੁਰਮੁਖ ਪਿਆਰੇ ਇੱਕ ਨਾਮ ਜਪਣ ਵਾਲੀ ਰੰਗੀ ਰੂਹ ਦੀ ਚਰਨਾਂ ਦੀ ਮਿੱਟੀ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਦਾਨ ਮਹੰਡਾ ਤਲੀ ਖਾਕ, ਜੇ ਮਿਲੇ ਤੇ ਮਸਤਕ ਲਾਈਐ, ਆਪਣੇ ਪੁੱਤ ਦੇ ਮੱਥੇ ਤੇ ਲਾਈ ਤੇ ਉਹ ਕਹਿੰਦਾ ਸਤਨਾਮ ਸ੍ਰੀ ਵਾਹਿਗੁਰੂ। ਉਹ ਕਹਿੰਦੇ ਜਾਓ ਮਨਾ ਲਓ ਫਿਰ। ਹੁਣ ਕਹਿੰਦੇ ਮਨਾਓ, ਮੇਰੇ ਸਾਹਮਣੇ ਮਨਾਓ ਇਹਨੂੰ ਕਿ ਮੈਂ ਮੁਸਲਮਾਨ ਬਣਾਂਗਾ। ਉਹਨਾਂ ਨੇ ਕੇਸਾਂ ਤੋਂ ਫੜਿਆ, ਫਿਰ ਕੁੱਟਿਆ ਪਿਤਾ ਦੇ ਸਾਹਮਣੇ। ਕਹਿੰਦੇ ਤੂੰ ਮੰਨਿਆ ਸੀ ਮੈਂ ਮੁਸਲਮਾਨ ਬਣਾਂਗਾ? ਉਹ ਕਹਿੰਦਾ ਕਿਹਨੇ ਆਖਿਆ ਤੁਹਾਨੂੰ, ਕੌਣ ਕਹਿੰਦਾ ਹੈ? ਭਾਈ ਸੁਬੇਗ ਸਿੰਘ ਜੀ ਹੱਸ ਪਏ, ਕਹਿੰਦੇ ਤੁਸੀਂ ਮੁੱਲਾਂ ਤੋਂ ਝੂਠ ਮਾਰਦਾ, ਮੇਰਾ ਪੁੱਤ ਸਿੱਖ ਹੈ, ਅਸੀਂ ਸਿੰਘ ਹੋ ਕੇ ਸ਼ਹੀਦੀਆਂ ਪ੍ਰਾਪਤ ਕਰਾਂਗੇ। ਗੁਰਮੁਖ ਪਿਆਰੋ, ਪਹਿਲਾਂ ਚਰਖੜੀ ਤੇ ਚਾੜਿਆ ਪੁੱਤਰ ਨੂੰ, ਫਿਰ ਪਿਤਾ ਨੂੰ ਚਾੜਿਆ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਕਰਦੇ ਪਿਤਾ ਤੇ ਪੁੱਤਰ ਸ਼ਹੀਦ ਹੋਏ। ਅੱਜ ਉਹਨਾਂ ਨੂੰ ਅਰਦਾਸ ਵਿੱਚ ਆਪਾਂ ਯਾਦ ਕਰਦੇ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ ਗਏ। ਉਹਨਾਂ ਨੂੰ ਯਾਦ ਕਰਦੀ ਕਿੱਥੋਂ ਤੱਕ ਕੌਮ ਯਾਦ ਕਰਦੀ ਹੈ? ਜਿੱਥੋਂ ਤੱਕ ਆਹ ਕੇਸਰੀ ਨਿਸ਼ਾਨ ਸਾਹਿਬ ਝੁਲਦਾ, ਆਖੋ ਸਤਨਾਮ। ਇਹ ਗੁਰਮੁਖ ਪਿਆਰੋ ਗੁਰੂ ਦੀ ਵੀ ਪ੍ਰਤੀਕ ਹੈ, ਇਹ ਨਿਸ਼ਾਨ ਸਾਹਿਬ ਸਾਡੇ ਸ਼ਹੀਦਾਂ ਦਾ ਵੀ ਪ੍ਰਤੀਕ ਜੇ। ਇਹਨਾਂ ਨਿਸ਼ਾਨ ਸਾਹਿਬਾਂ ਨੇ ਜਿੰਨਾ ਸਮਾਂ ਝੁੱਲਣਾ ਰਹਿੰਦੀ ਦੁਨੀਆ ਤੱਕ ਸਾਡੇ ਓਨੇ ਹੀ ਸ਼ਹੀਦ ਗੁਰਮੁਖ ਪਿਆਰੋ ਚਮਕਦੇ ਸਿਤਾਰੇ ਨੇ ਆਸਮਾਨ ਦੇ ਵਿੱਚ। ਅਸੀਂ ਨਹੀਂ ਡੋਲਣਾ, ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਗੁਰੂ ਨਾਲ ਨਾਰਾਜ਼ ਨਹੀਂ ਹੋਣਾ। ਗੁਰੂ ਨੇ ਬੜਾ ਕੁਝ ਦਿੱਤਾ, ਭੰਡਾਰੇ ਹੀ ਭਰ ਦਿੱਤੇ। ਉਹ ਤੇ ਆਖਦੇ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਤੂੰ ਇੱਕ ਖਜ਼ਾਨੇ ਦੀ ਗੱਲ ਕਰਦਾ, ਮੈਂ ਨੌ ਖੋਲ ਦਿੰਦਾ, ਆਖੋ ਸਤਨਾਮ ਸ੍ਰੀ। ਪਾਤਸ਼ਾਹ ਕਹਿੰਦੇ ਨੌ ਇਕੱਠੇ ਵੇਖੇ ਨੇ? ਨਹੀਂ ਵੇਖੇ ਤੇ ਅੰਮ੍ਰਿਤ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਜਪਿਆ ਕਰੋ। ਨੌ ਨੌ ਖਜ਼ਾਨਿਆਂ ਦੇ ਮੂੰਹ ਖੋਲ ਦਿੰਦੇ। ਪਦਮ ਮਹਾ ਪਦਮ ਮੱਕਰ ਕੱਛਪ ਮੁਕੰਦ ਕੁੰਦ ਨੀਲ ਸੰਖ ਖਰਬ। ਇੱਕ ਵਾਰੀ ਚੌਂਕੜਾ ਲਾ, ਕਹਿੰਦੇ ਸੱਤ ਪੀੜ੍ਹੀਆਂ ਤੇਰੀਆਂ ਸੋਚਣਗੀਆਂ ਸੋਨਾ ਕਿੱਥੇ ਕਿੱਥੇ ਦਾਨ ਕਰਨਾ ਹੈ।
ਇਹ ਉਹ ਨਿਧੀਆਂ ਨੇ, ਤੁਸੀਂ ਸੋਨਾ ਦਾਨ ਕਰੋਗੇ, ਸ਼ਸਤਰ ਨਵੇਂ ਨਵੇਂ ਦਾਨ ਕਰੋਗੇ, ਦਾਨ ਕਰਨ ਵਾਸਤੇ ਜਗ੍ਹਾ ਲੱਭੋਗੇ ਕਿ ਦਾਨ ਕਿੱਥੇ ਕਰੀਏ, ਕਿਹੜੀ ਕਮਾਈ ਦੀਆਂ ਗੱਲਾਂ ਕਰਦੇ ਆ। ਗੁਰੂ ਨੇ ਬਹੁਤ ਵੱਡੀ ਕਮਾਈ ਕੀਤੀ ਹੈ। ਉਹ ਆਖਦੇ ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਇਹ ਤੋਂ ਵੱਡੀ ਕਮਾਈ ਨਹੀਂ ਹੋ ਸਕਦੀ। ਤੋ ਗੁਰਮੁਖ ਪਿਆਰੋ ਵਡਭਾਗੇ, ਆਓ ਸਮਾਂ ਹੋ ਗਿਆ, ਕੱਲ ਦੇ ਦੀਵਾਨ ਵਿੱਚ ਅਗਲਾ ਪ੍ਰਸੰਗ ਸਰਵਣ ਕਰਾਂਗੇ। ਭਾਈ ਮਨਜੀਤ ਸਿੰਘ ਜੋ ਦਿੱਲੀ ਤੋਂ ਅੱਜ ਕਥਾ ਕਰ ਰਹੇ ਸੀ, ਗੁਰਮੁਖ ਪਿਆਰੋ ਮਨ ਖੁਸ਼ ਹੋ ਜਾਂਦਾ ਹੈ। ਬਾਬਾ ਕੀਰਤਨ ਸਿੰਘ ਜੀ ਨੇ ਇੱਥੇ ਸਾਨੂੰ ਕਥਾ ਸੁਣਨ ਵਾਸਤੇ ਭੇਜਣਾ, ਇੱਥੇ ਬੈਠ ਕੇ ਅੱਠ ਅੱਠ ਨੌ ਨੌ ਸਾਲ ਅਸੀਂ ਲਗਾਤਾਰ ਕਥਾ ਸੁਣੀ ਹੈ ਤੇ ਅੱਜ ਤੁਹਾਡੇ ਚਰਨਾਂ ਦੇ ਵਿੱਚ ਬੈਠ ਕੇ ਅਸੀਂ ਕਥਾ ਕਰ ਰਹੇ ਹਾਂ। ਉਹ ਦਿੱਲੀ ਤੋਂ ਕਥਾ ਕਰਦੇ ਸੀ ਅੱਜ, ਫਿਰ ਦੁਪਹਿਰ ਵੇਲੇ ਉਹਨਾਂ ਬੰਗਲਾ ਸਾਹਿਬ ਤੋਂ ਕਥਾ ਕੀਤੀ, ਸਵੇਰੇ ਸੀਸਗੰਜ ਸਾਹਿਬ ਤੋਂ ਕੀਤੀ। ਕਿੰਨੀਆਂ ਵੱਡੀਆਂ ਪ੍ਰਾਪਤੀਆਂ ਨੇ। ਸਾਧੂ ਗੁਰਮੁਖ ਕਰੋ ਤੁਰੇ ਜਾਂਦੇ ਬਚਨ ਕਰਦੇ ਨੇ, ਮੰਨਣਾ ਨਹੀਂ ਮੰਨਣਾ ਸਾਡੀ ਗੱਲ ਹੈ, ਸਾਡੇ ਕੋਲ ਸਾਡੀ ਸਮਝ ਹੈ, ਜੇ ਅਸੀਂ ਮੰਨ ਲਿਆ ਅਸੀਂ ਤਰ ਜਾਵਾਂਗੇ, ਨਹੀਂ ਤੇ ਡੁੱਬਦੇ ਬਹੁਤ ਨੇ। ਹਮ ਦੇਖਾ ਤੈ ਡੂਬੀਅਲੇ।